ਮਿਡਲ ਈਸਟ ਦੇ ਵਿੱਚ ਸ਼ਾਂਤੀ ਹੋਣੀ ਮੈਨੂੰ ਲੱਗਦਾ ਇੰਨੀ ਸੌਖੀ ਨਹੀਂ ਗੀ। ਇੱਕ ਨਵਾਂ ਵਿਵਾਦ ਹੁਣ ਫੇਰ ਸ਼ੁਰੂ ਹੋ ਗਿਆ ਇੱਕ ਰਾਹ ਨੂੰ ਲੈ ਕੇ। ਇਹਦੇ ਹੀ ਸਬੰਧ ਵਿੱਚ ਈਰਾਨ ਦੇ ਪ੍ਰੈਜ਼ੀਡੈਂਟ ਜਿਹੜਾ ਹੈਗਾ ਆ ਮਸੂਦ, ਇਹ ਅਰਮੀਨੀਆ ਪਹੁੰਚਿਆ ਅਰਮੀਨੀਆ ਦੇ ਪ੍ਰਾਈਮ ਮਿਨਿਸਟਰ ਨਿਕੋਲ ਨੂੰ ਮਿਲਣ ਕਿ ਜਿਹੜਾ ਇਹ ਨਵਾਂ ਰਾਹ ਬਣਨ ਜਾ ਰਿਹਾ ਆ, ਉਹ ਰਾਹ ਨੂੰ ਰੋਕ ਦਿਓ, ਨਹੀਂ ਤਾਂ ਈਰਾਨ ਵਾਲੇ ਇਹ ਰਾਹ ਨੂੰ ਜੇ ਰੋਕਿਆ ਤਾਂ ਬਹੁਤ ਸਾਰੇ ਦੇਸ਼ਾਂ ਦੀ ਅੱਗੇ ਲੜਾਈ ਹੋ ਸਕਦੀ ਆ। ਫਿਲਹਾਲ ਇਹ ਜਿਹੜਾ ਰਾਹ ਹੈਗਾ, ਇਹਨੂੰ Trump Route for International Peace and Prosperity TRIPP ਇਹਦਾ ਨਾਮ ਹੈਗਾ। ਇਹ ਕੋਰੀਡੋਰ ਜਿਹੜਾ ਕਿ ਇੱਕ ਅਮਰੀਕਾ ਕੰਪਨੀ ਨੂੰ ਦੇਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਤੇ ਇਹ ਸੌ ਸਾਲ ਲਈ ਲੀਜ਼ ਤੇ ਦੇਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਜਿਹਦਾ ਵਿਰੋਧ ਇਰਾਨ ਕਰ ਰਿਹਾ, ਕਿਉਂਕਿ ਇਰਾਨ ਨੂੰ ਲੱਗਦਾ ਇਹਦੇ ਨਾਲ ਜਿਹੜੀਆਂ ਅਮਰੀਕਾ ਦੀਆਂ ਫੌਜਾਂ ਜਾਂ ਅਮਰੀਕਾ ਦੀ ਕੰਪਨੀਆਂ, ਉਹ ਇਹਦੇ ਬਾਰਡਰ ਤੇ ਆ ਕੇ ਬੈਠ ਜਾਊ। ਇਹ ਵਾਲਾ ਕੋਰੀਡੋਰ ਆ ਜਿਹੜਾ ਪੂਰਾ ਤੁਸੀਂ ਮੈਪ ਦੇਖ ਸਕਦੇ ਆ, ਇਹ ਅਜ਼ਰਬਾਈਜਾਨ ਦੇਸ਼ ਤੋਂ ਸ਼ੁਰੂ ਹੋ ਕੇ ਅਰਮੀਨੀਆ ਤੋਂ, ਤੁਰਕੀ ਤੋਂ ਸਿੱਧਾ ਬਲੈਕ ਸੀ ਤੱਕ ਜਾ ਸਕਦਾ ਹੈ। ਇਹ ਜਿਹੜੇ ਇਰਾਨ ਦੀ ਪੂਰੀ ਬਾਉਂਡਰੀ ਆ ਇੱਕ ਪਾਸੇ ਵਾਲੀ, ਇਹਨੂੰ ਕਵਰ ਕਰਦਾ। ਇਸ ਲਈ ਇਰਾਨ ਵਾਲੇ ਇਹ ਰਾਹ ਨੂੰ ਯਾਨੀ ਕਿ ਰੋਕਣ ਦੇ ਲਈ ਪੂਰੇ ਤਰਲੋ ਮੱਛੀ ਹੋਏ ਆ। ਇਹ ਅਜ਼ਰਬਾਈਜਾਨ ਤੇ ਅਰਮੀਨੀਆ ਦੀ ਜਿਹੜੀ ਪੀਸ ਟਾਕ ਕਰਾਈ ਸੀਗੀ ਇਹ ਟਰੰਪ ਨੇ, ਉਹਦੇ ਹੀ ਦੌਰਾਨ ਇਹ ਸਾਰਾ ਫੈਸਲਾ ਕੀਤਾ ਗਿਆ ਸੀਗਾ। ਫਿਲਹਾਲ ਅਰਮੀਨੀਆ ਤੇ ਅਜ਼ਰਬਾਈਜਾਨ ਦੀ ਜਿਹੜੀ ਪੈਂਤੀ ਸਾਲ ਪੁਰਾਣੀ ਦੁਸ਼ਮਣੀ ਸੀਗੀ, ਉਹਦੇ ਪਿੱਛੇ ਕੀ ਕਾਰਨ ਸੀਗੇ ਤੇ ਇਰਾਨ ਦਾ ਇਹਦਾ ਕੀ ਕੰਸਰਨ ਹੈਗਾ ਰੋਡ ਦੇ ਨਾਲ ਜਗ੍ਹਾ ਇਹ ਜਿਹੜਾ ਬਣਨ ਜਾ ਰਿਹਾ, ਇਹਦੇ ਬਾਰੇ ਪੂਰੀ ਤਰਤੀਬ ਨਾਲ ਗੱਲਬਾਤ ਕਰਦੇ ਹਾਂ, ਆਜੋ। ਅੰਕਲ ਟਰੰਪ ਨੇ ਅੱਠ ਅਗਸਤ ਨੂੰ ਪੀਸ ਡੀਲ ਕਰਾਈ ਸੀਗੀ ਅਜ਼ਰਬਾਈਜਾਨ ਦੇ ਪ੍ਰੈਜ਼ੀਡੈਂਟ ਇਲਾਮ ਤੇ ਅਰਮੀਨੀਆ ਦੇ ਪੀਐਮ ਨਿਕੋਲ ਦੇ ਵਿਚਕਾਰ। ਇਹਨਾਂ ਦਾ ਪੈਂਤੀ ਸਾਲ ਪੁਰਾਣੀ ਇਹਨਾਂ ਦੀ ਦੁਸ਼ਮਣੀ ਸੀਗੀ ਦੋਨਾਂ ਦੇਸ਼ਾਂ ਦੀ। ਇਹਨਾਂ ਦੀ ਪੀਸ ਡੀਲ ਕਰਾਈ ਗਈ। ਪੀਸ ਡੀਲ ਕਰਾ ਕੇ ਇੱਕ ਕੋਰੀਡੋਰ ਜਿਹੜਾ ਦੋਨਾਂ ਦੇਸ਼ਾਂ ਨੂੰ ਜੋੜਦਾ ਆ, ਅਜ਼ਰਬਾਈਜਾਨ ਤੇ ਅਰਮੀਨੀਆ ਨੂੰ, ਉਹਦਾ ਜਿਹੜਾ ਪੂਰਾ ਠੇਕਾ ਟਰੰਪ ਸਾਹਿਬ ਨੇ ਇੱਕ ਅਮਰੀਕਾ ਕੰਪਨੀ ਨੂੰ ਦਿੱਤਾ ਤੇ ਉਹ ਜਿਹੜਾ ਪੂਰਾ ਕੋਰੀਡੋਰ ਸੀਗਾ, ਉਹਨੂੰ ਨਾਂ ਵੀ ਇਹਨਾਂ ਨੇ ਆਪਣਾ ਹੀ ਦੇ ਦਿੱਤਾ। ਸੋ ਇਸ ਤਰ੍ਹਾਂ ਇਹਨਾਂ ਨੇ ਇੱਕ ਹੋਰ ਦੇਸ਼ਾਂ ਦੇ ਵਿੱਚ, ਦੋ ਦੇਸ਼ਾਂ ਦੇ ਵਿੱਚ ਪੀਸ ਡੀਲ ਕਰਾਈ। ਇਸ ਤੋਂ ਪਹਿਲਾਂ ਇਹ ਦਾਅਵਾ ਕਰਦੇ ਸੀਗੇ ਕਿ ਪਾਕਿਸਤਾਨ ਤੇ ਇੰਡੀਆ ਦਾ ਵੀ ਕਰਾਇਆ ਤੇ ਥਾਈਲੈਂਡ ਤੇ ਕੰਬੋਡੀਆ ਦਾ ਵੀ ਕਰਾਇਆ। ਸੋ ਇਸ ਤਰ੍ਹਾਂ ਇਹਨਾਂ ਨੇ ਇਹ ਦੋ ਦੇਸ਼ਾਂ ਦੀ ਵੀ ਪੀਸ ਡੀਲ ਕਰਾਈ। ਪੀਸ ਡੀਲ ਤਾਂ ਕਰਾਈ ਕਰਾਈ, ਨਾਲ ਨਾਲ ਦੋਨਾਂ ਦੇਸ਼ਾਂ ਤੋਂ ਲਿਖਤੀ ਰੂਪ ਦੇ ਵਿੱਚ ਇਹ ਵੀ ਲਿਆ ਕਿ ਇਹ ਜਿਹੜੇ ਟਰੰਪ ਸਾਹਿਬ ਆ, ਇਹਨਾਂ ਨੇ ਸਾਡੀ ਪੀਸ ਕਰਾਈ ਆ, ਅਸੀਂ ਇਹਨੂੰ ਨੋਬਲ ਪੁਰਸਕਾਰ ਦੇ ਲਈ ਨਾਮਜ਼ਦ ਕਰਦੇ ਆ, ਇਹਨਾਂ ਨੂੰ ਦੇ ਦਿੱਤਾ ਜਾਵੇ। ਅਰਮੀਨੀਆ ਤੇ ਅਜ਼ਰਬਾਈਜਾਨ ਦੀ ਦੁਸ਼ਮਣੀ ਕੀ ਸੀਗੀ, ਇਸ ਤੇ ਵੀ ਅਸੀਂ ਪੂਰੀ ਚੰਗੀ ਤਰ੍ਹਾਂ ਝਾਤ ਪਾ ਲੈਂਦੇ ਆ। ਉੱਨੀ ਸੌ ਅਠਾਰਾਂ ਤੋਂ ਪਹਿਲਾਂ ਅਜ਼ਰਬਾਈਜਾਨ ਤੇ ਅਰਮੀਨੀਆ ਇੱਕ ਅਲੱਗ ਦੇਸ਼ ਹੁੰਦੇ ਸੀਗੇ, ਪਰ ਉਸ ਤੋਂ ਬਾਅਦ ਜਦੋਂ ਯੂ ਐਸ ਐਸ ਆਰ ਦਾ ਇਹ ਚੜ੍ਹਾਈ ਹੋਈ ਆ ਤੇ ਇਹ ਦੇ ਜਿਹੜੇ ਦੇਸ਼ ਹੈਗੇ ਆ, ਉਹ ਸੰਯੁਕਤ ਰਾਜ ਰਸ਼ੀਆ ਜਿਹੜਾ ਸੀਗਾ ਉਹਦੇ ਵਿੱਚ ਮਿਲ ਗਏ ਸੀਗੇ, ਜਦੋਂ ਇਕੱਠਾ ਰਸ਼ੀਆ ਹੁੰਦਾ ਸੀਗਾ। ਪਰ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇਹ ਸੰਯੁਕਤ ਰਾਜ ਰਸ਼ੀਆ ਟੁੱਟਿਆ, ਜਿਹਦੇ ਵਿੱਚੋਂ ਪੰਦਰਾਂ ਦੇਸ਼ ਹੋਰ ਨਿਕਲੇ ਸੀਗੇ, ਉਹਨਾਂ ਚੋਂ ਅਰਮੀਨੀਆ ਤੇ ਇਹ ਜਿਹੜਾ ਅਜ਼ਰਬਾਈਜਾਨ ਵੀ ਇੱਕ ਇੱਕ ਦੇਸ਼ ਸੀਗਾ। ਅਰਮੀਨੀਆ ਦੇ ਵਿੱਚ ਜਿਹੜੇ ਈਸਾਈ ਧਰਮ ਨੂੰ ਮੰਨਣ ਵਾਲੇ ਲੋਕ ਜ਼ਿਆਦਾ ਰਹਿੰਦੇ ਆ ਤੇ ਅਜ਼ਰਬਾਈਜਾਨ ਦੇ ਵਿੱਚ ਜਿਹੜੇ ਮੁਸਲਿਮ ਧਰਮ ਨੂੰ ਮੰਨਦੇ ਉਹ ਲੋਕ ਰਹਿੰਦੇ ਆ।
ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਇਹ ਅਲੱਗ ਹੋਏ ਸੀਗੇ ਇਹ ਰਸ਼ੀਆ ਤੋਂ, ਇਹ ਸੰਯੁਕਤ ਰਾਜ ਰਸ਼ੀਆ ਤੋਂ, ਤਾਂ ਜਿਹੜਾ ਆਹ ਚਿੱਟੇ ਚਿੱਟੇ ਵਾਲਾ ਜਿਹੜਾ ਬਾਰਡਰ ਜਿਹਾ ਤੁਹਾਨੂੰ ਇਹਦੇ ਵਿੱਚ ਦਿਸ ਰਿਹਾ, ਇਹਦਾ ਨਾਂ ਹੈਗਾ ਨਗਾਰਨੋ ਕਾਰਾਬਾਖ। ਇਹ ਵਾਲਾ ਏਰੀਆ ਇਹ ਅਰਮੀਨੀਆ ਦੇ ਵਿੱਚ ਹੀ ਹੁੰਦਾ ਸੀਗਾ, ਇਹ ਅਰਮੀਨੀਆ ਦਾ ਹੀ ਹਿੱਸਾ ਸੀਗਾ, ਕਿਉਂਕਿ ਜਿਹੜੇ ਇੱਥੇ ਲੋਕ ਰਹਿੰਦੇ ਸੀਗੇ ਇਹ ਨਗੋਰਨੋ ਕਾਰਾਬਾਖ ਦੇ ਵਿੱਚ, ਉਹ ਵੀ ਈਸਾਈ ਲੋਕ ਸੀਗੇ, ਉਹ ਅਰਮੀਨੀਆ ਦੇ ਨਾਲ ਆਪਣੇ ਆਪ ਨੂੰ ਜ਼ਿਆਦਾ ਕਨੈਕਟਡ ਸਮਝਦੇ ਸੀਗੇ। ਇਸ ਲਈ ਜਿਹੜਾ ਰਸ਼ੀਆ ਨੇ ਅਰਮੀਨੀਆ ਨੂੰ ਹੀ ਇਹ ਜਿਹੜਾ ਹਿੱਸਾ ਸੀਗਾ ਉਹ ਦਿੱਤਾ ਸੀਗਾ। ਪਰ ਜਿਹੜਾ ਉੱਨੀ ਸੌ ਅਠਾਰਾਂ ਤੋਂ ਪਹਿਲਾਂ ਵਾਲਾ ਅਜ਼ਰਬਾਈਜਾਨ ਸੀਗਾ, ਉਹਦੇ ਵਿੱਚ ਇਹ ਨਗੋਰਨੋ ਕਾਰਾਬਾਖ ਅਜ਼ਰਬਾਈਜਾਨ ਦਾ ਹੀ ਹਿੱਸਾ ਸੀਗਾ। ਇਸ ਲਈ ਅਜ਼ਰਬਾਈਜਾਨ ਵਾਲੇ ਇਹਨੂੰ ਆਪਣਾ ਹੀ ਹਿੱਸਾ ਸਮਝਦੇ ਸੀਗੇ ਤੇ ਅਰਮੀਨੀਆ ਵਾਲੇ ਇਹਨੂੰ ਆਪਣਾ ਹਿੱਸਾ ਸਮਝਦੇ ਸੀਗੇ। ਇਸ ਲਈ ਇਹਨਾਂ ਦੇ ਵਿੱਚ ਜਿਹੜੀ ਇਹ ਲੜਾਈ ਹੈਗੀ ਆ, ਕਲੈਸ਼ ਆ, ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀਗਾ, ਜਿੱਦਾਂ ਇੰਡੀਆ ਤੇ ਪਾਕਿਸਤਾਨ ਦਾ ਤੁਸੀਂ ਹਿਸਾਬ ਕਿਤਾਬ ਸਮਝ ਸਕਦੇ ਆ। ਇਹ ਵਾਲਾ ਜਿਹੜਾ ਏਰੀਆ ਸੀਗਾ, ਇਹ ਦੋ ਹਜ਼ਾਰ ਤੇਈ ਦੇ ਵਿੱਚ ਅਜ਼ਰਬਾਈਜਾਨ ਨੇ ਅਟੈਕ ਕਰਕੇ ਆਪਣੇ ਜਿਹੜਾ ਸੀਗਾ ਰਾਜ ਦੇ ਵਿੱਚ ਮਿਲਾ ਲਿਆ ਸੀਗਾ। ਅਜ਼ਰਬਾਈਜਾਨ ਦਾ ਜਿਹੜਾ ਇਹ ਵਾਲਾ ਹਿੱਸਾ ਸੀਗਾ, ਇਹਨੂੰ ਆਪਣੇ ਵਿੱਚ ਮਿਲਾਉਣ ਲਈ ਕਈ ਸਾਲਾਂ ਤੋਂ ਕੋਸ਼ਿਸ਼ਾਂ ਕਰਦਾ ਆ ਰਿਹਾ ਸੀਗਾ। ਉੱਨੀ ਸੌ ਵੀਹ ਦੇ ਵਿੱਚ ਵੀ ਇਹਦੇ ਤੇ ਹਮਲਾ ਕੀਤਾ ਗਿਆ ਸੀਗਾ। ਲਗਭਗ ਇਹ ਸਾਰਾ ਏਰੀਆ ਅਜ਼ਰਬਾਈਜਾਨ ਨੇ ਇੱਕ ਤਰ੍ਹਾਂ ਦੇ ਨਾਲ ਆਪਣੇ ਕਬਜ਼ੇ ਦੇ ਵਿੱਚ ਲੈ ਵੀ ਲਿਆ ਸੀਗਾ। ਅਜ਼ਰਬਾਈਜਾਨ ਜੇਕਰ ਮੈਂ ਦੱਸਦਾ, ਅਜ਼ਰਬਾਈਜਾਨ ਦੇ ਪਿੱਛੇ ਤੁਰਕੀ ਤੇ ਇਜ਼ਰਾਈਲ ਵਾਲੇ ਆ। ਜ਼ਾਹਿਰ ਆ ਫਿਰ ਜੇ ਜਿੱਥੇ ਇਜ਼ਰਾਈਲ ਆ ਉਹਦੇ ਪਿੱਛੇ ਅਮਰੀਕਾ ਵੀ ਹੋਊਗਾ, ਤੇ ਅਰਮੀਨੀਆ ਜਿਹੜਾ ਹੈਗਾ ਇਹਦੇ ਪਿੱਛੇ ਕੌਣ ਆ ਜੀ? ਰਸ਼ੀਆ ਵਾਲੇ ਸੀਗੇ। ਸੋ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਜ਼ਰਬਾਈਜਾਨ ਨੇ ਕੋਸ਼ਿਸ਼ ਕੀਤੀ ਸੀਗੀ ਇਹ ਵਾਲੇ ਏਰੀਏ ਤੇ ਕਬਜ਼ਾ ਕਰਨ ਦੀ, ਲੈ ਵੀ ਲਿਆ ਸੀਗਾ ਇਹ ਵਾਲਾ ਏਰੀਆ, ਪਰ ਰਸ਼ੀਆ ਨੇ ਵਿੱਚ ਇੰਟਰਫੇਅਰ ਕਰ ਦਿੱਤਾ ਤੇ ਸੀਜ਼ ਫਾਇਰ ਜਾਣੀ ਕਿ ਕਰਵਾਤੀ, ਤੇ ਇਹ ਵਾਲਾ ਏਰੀਆ ਜਿਹੜਾ ਸੀਗਾ ਫਿਰ ਅਰਮੀਨੀਆ ਦੇ ਕੋਲ ਹੀ ਚਲ ਗਿਆ ਸੀਗਾ, ਕਿਉਂਕਿ ਅਜ਼ਰਬਾਈਜਾਨ ਦਾ ਜੇਕਰ ਦੇਖਿਆ ਜਾਵੇ ਜਿਹੜਾ ਏਰੀਆ ਉਹ ਰਸ਼ੀਆ ਨਾਲ ਵੀ ਲੱਗਦਾ, ਤਾਂ ਉਹ ਵੀ ਡਰਦਾ ਸੀਗਾ। ਸੋ ਦੋ ਹਜ਼ਾਰ ਬਾਈ ਦੇ ਵਿੱਚ ਇਹ ਰਸ਼ੀਆ ਜਿਹੜਾ ਸੀਗਾ ਯੂਕਰੇਨ ਵਾਰ ਦੇ ਵਿੱਚ ਬਿਜ਼ੀ ਹੋ ਗਿਆ, ਉੱਥੇ ਉਹਦੀ ਲੜਾਈ ਲੱਗ ਗਈ। ਅਜ਼ਰਬਾਈਜਾਨ ਨੂੰ ਲੱਗਾ ਕਿ ਹੁਣ ਇਹ ਵਾਲਾ ਮੌਕਾ ਆ ਲਾਸਟ, ਹੁਣ ਜਿਹੜਾ ਵਾਲਾ ਏਰੀਆ ਇਹਦੇ ਤੇ ਆਪਣਾ ਕਬਜ਼ਾ ਕਰ ਲਈਏ। ਸੋ ਤੁਰਕੀ ਤੇ ਇਜ਼ਰਾਈਲ ਨੇ ਵਧੀਆ ਹਥਿਆਰ ਵਗੈਰਾ ਇਹਨੂੰ ਪ੍ਰੋਵਾਈਡ ਕਰਾਏ, ਇਜ਼ਰਾਈਲ ਵਾਲਿਆਂ ਨੇ ਤਾਂ ਪੂਰੇ ਡਰੋਨ ਵਗੈਰਾ ਵੀ ਆਪਣੇ ਕੋਲੋਂ ਇਹਨਾਂ ਨੂੰ ਦਿੱਤੇ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਰਾਤ ਨੂੰ ਇਹਨਾਂ ਨੇ ਹਮਲਾ ਕੀਤਾ। ਇੱਕ ਰਾਤ ਦੇ ਵਿੱਚ ਐਡਾ ਵੱਡਾ ਹਮਲਾ ਸੀਗਾ, ਇੱਕ ਰਾਤ ਦੇ ਵਿੱਚ ਹੀ ਇਹ ਜਿਹੜਾ ਪੂਰਾ ਏਰੀਆ ਸੀਗਾ ਨਗੋਰਨੋ ਕਾਰਾਬਾਖ ਦਾ, ਇਹਦੇ ਤੇ ਕਬਜ਼ਾ ਅਜ਼ਰਬਾਈਜਾਨ ਨੇ ਕਰ ਲਿਆ। ਇੱਕ ਲੱਖ ਲੋਕੀ ਜਿਹੜੇ ਸੀਗੇ, ਜਿਹੜੇ ਕਿ ਈਸਾਈ ਸੀਗੇ, ਉਹ ਅਜ਼ਰਬਾਈਜਾਨ ਛੱਡ ਕੇ ਇਹ ਅਰਮੀਨੀਆ ਦੇ ਵਿੱਚ ਚਲੇ ਗਏ, ਉੱਥੇ ਜਾ ਕੇ ਉਹ ਰਿਫਿਊਜੀ ਬਣ ਗਏ। ਸੋ ਇਸ ਤਰ੍ਹਾਂ ਦੇ ਨਾਲ ਇਹ ਵਾਲਾ ਏਰੀਆ ਦੁਬਾਰਾ ਜਾਣੀ ਕਿ ਅਜ਼ਰਬਾਈਜਾਨ ਦੇ ਕੋਲ ਆ ਗਿਆ, ਅੱਜ ਤਾਈਂ ਅਜ਼ਰਬਾਈਜਾਨ ਦੇ ਕੋਲ ਹੀ ਆ। ਸੋ ਇਹ ਵਾਲਾ ਇਹਨਾਂ ਦਾ ਜਿਹੜਾ ਕਲੈਸ਼ ਸੀਗਾ ਉਹਨੂੰ ਹੀ ਕਹਿ ਲਓ ਕਿ ਪੈਂਤੀ ਸਾਲ ਹੋ ਚੁੱਕੇ ਸੀਗੇ। ਸੋ ਇਸੇ ਤਰ੍ਹਾਂ ਅਜ਼ਰਬਾਈਜਾਨ ਦਾ ਜਿਹੜਾ ਇੱਕ ਏਰੀਆ ਹੈਗਾ ਇਹ ਇਹ ਨਕਸ਼ਿਵਾਨ, ਇਹ ਵਾਲਾ ਏਰੀਆ ਜਿਹੜਾ ਆ ਇਹ ਅਰਮੀਨੀਆ ਆ ਗਿਆ, ਤੇ ਆਹ ਵਾਲਾ ਏਰੀਆ ਨਕਸ਼ਿਵਾਨ ਇਹ ਵੀ ਅਜ਼ਰਬਾਈਜਾਨ ਦਾ ਆ। ਸੋ ਇਹ ਵਾਲੇ ਏਰੀਏ ਨੂੰ ਅਜ਼ਰਬਾਈਜਾਨ ਜਿਹੜਾ ਦੇਸ਼ ਆ ਇਹਦੇ ਵਿੱਚ ਕੋਈ ਵੀ ਰਾਹ ਨਹੀਂ ਸੀਗਾ। ਇਹਦੇ ਵਿੱਚ ਹੀ ਹੁਣ ਜਿਹੜਾ ਇਹ ਰਾਹ ਦਾ ਸਮਝੌਤਾ ਕਰਵਾਇਆ ਅਮਰੀਕਾ ਵਾਲਿਆਂ ਨੇ, ਇਹ ਹੀ ਟਰੰਪ ਦਾ ਕੋਰੀਡੋਰ ਜਿਹੜਾ ਆ ਇਹਨੂੰ ਕਿਹਾ ਜਾ ਰਿਹਾ। ਇਹ ਜਿਹੜਾ ਕੋਰੀਡੋਰ ਆ ਇਹ ਇਰਾਨ ਵਾਲਿਆਂ ਲਈ ਇੱਕ ਤਰ੍ਹਾਂ ਦੇ ਨਾਲ ਥ੍ਰੈਟ ਆ। ਕਿਸ ਤਰ੍ਹਾਂ ਤੁਸੀਂ ਦੇਖ ਵੀ ਸਕਦੇ ਆ, ਇਹ ਪੂਰੇ ਅਜ਼ਰਬਾਈਜਾਨ ਦੇ ਨਾਲ ਨਾਲ ਬਾਰਡਰ ਦੇ ਉੱਤੇ ਬਣ ਰਿਹਾ, ਤੇ ਅਜ਼ਰਬਾਈਜਾਨ ਦਾ ਜਿਹੜਾ ਇਰਾਨ ਦੇ ਨਾਲ ਬਾਰਡਰ ਲੱਗਦਾ ਤੇ ਇਹ ਅਰਮੀਨੀਆ ਦਾ ਜਿਹੜਾ ਬਾਰਡਰ ਲੱਗਦਾ, ਇਹ ਸਾਰਾ ਹੀ ਇਹ ਬਾਰਡਰ ਦੇ ਉੱਤੇ ਇੱਥੋਂ ਤੁਰਕੀ ਤੋਂ ਹੁੰਦਾ ਹੋਇਆ ਬਲੈਕ ਸੀ ਤੱਕ ਵੀ ਜਾਊਗਾ, ਉਧਰ ਸੀਰੀਆ ਰਾਹੀਂ ਇਜ਼ਰਾਈਲ ਤੱਕ ਵੀ ਇਹ ਜਿਹੜਾ ਰਾਹ ਜਾਊਗਾ। ਜੇ ਮੈਂ ਦੱਸਦਾ ਅਜ਼ਰਬਾਈਜਾਨ ਦਾ ਜਿਹੜਾ ਕਮਾਈ ਦਾ ਸਭ ਤੋਂ ਵੱਡਾ ਸਾਧਨ ਕੀ ਆ, ਇੱਥੇ ਤੇਲ ਆ, ਇੱਥੇ ਬਹੁਤ ਤੇਲ ਨਿਕਲਦਾ ਆ। ਸੋ ਇਹ ਤੇਲ ਤੇ ਹੀ ਸਾਰੀ ਇਜ਼ਰਾਈਲ ਦੀ ਅੱਖ ਲਾ ਲਓ, ਅਮਰੀਕਾ ਦੀ ਅੱਖ ਲਾ ਲਓ। ਸੋ ਉਸੇ ਲਈ ਹੀ ਇਹ ਸਾਰਾ ਕੋਰੀਡੋਰ ਹੁਣ ਬਣਾਇਆ ਜਾ ਰਿਹਾ ਤੇ ਇਹ ਕੋਰੀਡੋਰ ਬਣਾਉਣ ਲਈ ਇਹ ਵਾਲਾ ਜਿਹੜੇ ਰਾਹ ਦਾ ਜਿਹੜਾ ਠੇਕਾ ਉਹ ਇੱਕ ਅਮਰੀਕਾ ਦੀ ਕੰਪਨੀ ਨੂੰ ਦਿੱਤਾ ਗਿਆ ਆ। ਸੋ ਇਹਦਾ ਹੀ ਜਿਹੜਾ ਵਿਰੋਧ ਆ ਮੈਂ ਇਹ ਇਰਾਨ ਵਾਲੇ ਕਰ ਰਹੇ ਆ ਕਿ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਦੀ ਕੰਪਨੀ ਵੀ ਆਊਗੀ ਤੇ ਅਮਰੀਕਾ ਦੀਆਂ ਜਿਹੜੀਆਂ ਫੌਜਾਂ ਵੀ ਉਹ ਵੀ ਇਸ ਕੋਰੀਡੋਰ ਦੇ ਉੱਤੇ ਆ ਕੇ ਖੜੀਆਂ ਹੋ ਗਈਆਂ। ਸੋ ਇਰਾਨ ਦੇ ਨਾਲ ਉਹਨਾਂ ਦਾ ਜਿਹੜਾ ਪੇਚਾ ਪਹਿਲਾਂ ਹੀ ਬਹੁਤ ਪੈਂਦਾ, ਕਈ ਸਾਲਾਂ ਤੋਂ ਲੜਾਈ ਆ। ਸੋ ਇਸ ਲਈ ਇਹ ਜਿਹੜਾ ਇਰਾਨ ਦੀ ਸਿਕਿਉਰਿਟੀ ਨੂੰ ਥ੍ਰੈਟ ਆ। ਇਰਾਨ ਵਾਲੇ ਕਹਿੰਦੇ ਕਿ ਇਹ ਵਾਲਾ ਜਿਹੜਾ ਰਾਹ ਆ, ਜੇਕਰ ਇਹ ਅਮਰੀਕਾ ਦੀ ਕੰਪਨੀ ਨੂੰ ਦਿੱਤਾ ਗਿਆ ਆ ਤਾਂ ਅਸੀਂ ਬਣਨ ਨਹੀਂ ਦੇਣਾ, ਇਹਦੇ ਵਿੱਚ ਅਸੀਂ ਰਾਹ ਦੇ ਵਿੱਚ ਰੋੜਾ ਜ਼ਰੂਰ ਖੜਾ ਕਰਾਂਗੇ। ਇੰਡੀਆ ਤੋਂ ਪਾਕਿਸਤਾਨ ਤੇ ਇਹ ਪਾਕਿਸਤਾਨ ਤੋਂ ਅੱਗੇ ਇਰਾਨ ਆ ਗਿਆ, ਇਰਾਨ ਦੇ ਹੀ ਉੱਪਰ ਇਹ ਜਿੱਦਾਂ ਕਹਿ ਲਓ ਅਜ਼ਰਬਾਈਜਾਨ ਆ ਗਿਆ ਇੱਥੇ, ਤੇ ਨਾਲ ਹੀ ਅਰਮੀਨੀਆ ਆ ਗਿਆ। ਤੇ ਅਰਮੀਨੀਆ ਦੀ ਜਿਹੜੀ ਇੱਕ ਬਾਰਡਰ ਹੈਗਾ ਉਹ ਤੁਰਕੀ ਦੇ ਨਾਲ ਵੀ ਲੱਗਦਾ ਆ। ਸੋ ਜਿਹੜਾ ਇਰਾਨ ਦਾ ਕਾਫੀ ਬਾਰਡਰ ਆ ਜਿਹੜਾ ਅਜ਼ਰਬਾਈਜਾਨ ਤੇ ਅਰਮੀਨੀਆ ਦੇ ਨਾਲ ਲੱਗਦਾ ਆ। ਸੋ ਇੱਕ ਪਾਸੇ ਜਿਹੜਾ ਅਜ਼ਰਬਾਈਜਾਨ ਆ, ਇਹਨੂੰ ਲੱਗਦਾ ਕੈਸਪੀਅਨ ਸੀ। ਕੈਸਪੀਅਨ ਸੀ ਇੱਕ ਤਰ੍ਹਾਂ ਦੇ ਨਾਲ ਝੀਲ ਵਾਲਾ ਹਿਸਾਬ ਕਿਤਾਬ ਆ, ਕਿਉਂਕਿ ਇਹ ਸਾਰੇ ਪਾਸੇ ਜ਼ਮੀਨ ਨਾਲ ਕਵਰ ਆ, ਹੈ ਤਾਂ ਇਹ ਸਮੁੰਦਰ ਆ ਪਰ ਇਹਦੇ ਆਲੇ ਦੁਆਲੇ ਸਾਰੇ ਪਾਸੇ ਇਹ ਮਤਲਬ ਕਿ ਜ਼ਮੀਨ ਆ, ਇਹ ਝੀਲ ਵੀ ਕਿਹਾ ਜਾਂਦਾ, ਵੈਸੇ ਇਹਦਾ ਨਾਂ ਕੈਸਪੀਅਨ ਸੀ ਆ। ਸੋ ਅਜ਼ਰਬਾਈਜਾਨ ਨੂੰ ਆਪਣਾ ਜਿਹੜਾ ਤੇਲ ਆ ਉਹ ਹੋਰ ਦੇਸ਼ਾਂ ਤੱਕ ਜਾਵੇ, ਕਿਉਂਕਿ ਅਜ਼ਰਬਾਈਜਾਨ ਕੋਲ ਬਹੁਤ ਤੇਲ ਆ, ਸੋ ਹੋਰ ਦੇਸ਼ਾਂ ਦੇ ਵਿੱਚ ਵੀ ਉਹਦਾ ਤੇਲ ਜਾਵੇ, ਉਹਦੇ ਲਈ ਜਿਹੜਾ ਬਲੈਕ ਸੀ ਤੱਕ ਦਾ ਕੋਈ ਨਾ ਕੋਈ ਰਾਹ ਜ਼ਰੂਰ ਚਾਹੀਦਾ ਸੀਗਾ। ਇਸ ਲਈ ਹੀ ਇਹ ਵਾਲਾ ਜਿਹੜਾ ਰਾਹ ਹੈਗਾ ਉਹ ਅਰਮੀਨੀਆ ਦੇ ਵਿੱਚੋਂ ਹੋ ਕੇ ਹੀ ਗੁਜ਼ਰਨਾ ਸੀਗਾ। ਸੋ ਇਹ ਰਾਹ ਜਿਹੜਾ ਅਰਮੀਨੀਆ ਤੋਂ ਇਹ ਹੁੰਦਾ ਹੋਇਆ ਤੁਰਕੀ ਤੋਂ ਅੱਗੇ ਬਲੈਕ ਸੀ ਦੇ ਨਾਲ ਉਹਨਾਂ ਦਾ ਜਿਹੜਾ ਕੰਟੈਕਟ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਵਾਊਗਾ, ਜਿਹਦੇ ਨਾਲ ਅਜ਼ਰਬਾਈਜਾਨ ਦੀ ਜਿਹੜੀ ਤਰੱਕੀ ਹੈਗੀ ਆ ਹੋਰ ਹੋ ਸਕਦੀ ਆ। ਸੇ ਇਹ ਤੁਰਕੀ ਤੋਂ ਅੱਗੇ ਸੀਰੀਆ ਦੇ ਰਾਹੀਂ ਇਜ਼ਰਾਈਲ ਤੱਕ ਵੀ ਇਹਨਾਂ ਦਾ ਜਿਹੜਾ ਤੇਲ ਹੈਗਾ ਉਹ ਲੈ ਕੇ ਜਾਣ ਦੀਆਂ ਪਲੈਨਿੰਗਾਂ ਅਮਰੀਕਾ ਜਾਂ ਅਮਰੀਕਾ ਪੱਖੀ ਇਹ ਤੁਰਕੀ ਇਜ਼ਰਾਈਲ ਵਾਲਿਆਂ ਨੇ ਕੀਤੀਆਂ ਹੋਈਆਂ। ਕਿ ਇਰਾਨ ਤੇ ਇਹ ਜਿਹੜਾ ਇਜ਼ਰਾਈਲ ਦਾ ਕਨਫਲਿਕਟ ਹੋਇਆ, ਜਿਹਦੇ ਵਿੱਚ ਅਮਰੀਕਾ ਵਾਲੇ ਵੀ ਇੰਟਰਫੇਅਰ ਕੀਤਾ ਸੀਗਾ ਕਿ ਬੀ ਟੂ ਬੰਬਰ ਦੇ ਨਾਲ, ਉਹ ਕਨਫਲਿਕਟ ਦੀ ਜਿਹੜੀ ਵਜ੍ਹਾ ਸੀਗੀ, ਜਿਹੜੇ ਕਹਿੰਦੇ ਸੀਗੇ ਇਹ ਪਰਮਾਣੂ ਪਲਾਂਟ ਲਾਏ ਹੋਏ ਆ, ਉਹ ਇਰਾਨ ਦੀ ਜਿਹੜੀ ਵਜ੍ਹਾ ਆ ਉਹ ਹਾਲੇ ਵੀ ਉੱਥੇ ਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿਚਕਾਰ ਜਿਹੜਾ ਕਨਫਲਿਕਟ ਆ ਉਹ ਫਿਰ ਹੋ ਸਕਦਾ, ਇਹਦੀਆਂ ਸੰਭਾਵਨਾਵਾਂ ਹੈਗੀਆਂ ਹੀ ਆ, ਕਿਉਂਕਿ ਇਜ਼ਰਾਈਲ ਵਾਲੇ ਚਾਲੀ ਸਾਲਾਂ ਤੋਂ ਇਹੀ ਕਹਿ ਰਹੇ ਆ ਕਿ ਇਹਨਾਂ ਦੇ ਕੋਲ ਪਰਮਾਣੂ ਬੰਬ ਆ। ਸੋ ਮੈਨੂੰ ਲੱਗਦਾ ਇਰਾਨ ਵਾਲਿਆਂ ਨੇ ਇਹ ਪਰਮਾਣੂ ਬੰਬ ਜੇਕਰ ਇੰਨੇ ਸਾਲਾਂ ਤੋਂ ਲੱਗਿਆ ਬਣਾ ਲਿਆ ਵੀ ਹੋ ਸਕਦਾ ਆ। ਫਿਲਹਾਲ ਜਿਹੜਾ ਇਰਾਨ ਵਾਲੇ ਆ ਕਹਿੰਦੇ ਆ ਕਿ ਇਹ ਵਾਲਾ ਜਿਹੜਾ ਰਾਹ ਆ, ਜੇ ਉਹ ਅਮਰੀਕਾ ਦੀ ਕੋਈ ਕੰਪਨੀ ਬਣਾਉਂਦੀ ਆ ਉਹਨੂੰ ਅਸੀਂ ਬਣਨ ਨਹੀਂ ਦੇਣਾ ਹੈਗਾ, ਅਸੀਂ ਇਹਦੇ ਵਿੱਚ ਮਤਲਬ ਕਿ ਹਮਲਾ ਵੀ ਕਰ ਸਕਦੇ ਆ, ਵਾਧਾ ਪਾਵਾਂਗੇ। ਅਰਮੀਨੀਆ ਹੀ ਇਰਾਨ ਦਾ ਦੋਸਤ ਆ, ਅਰਮੀਨੀਆ ਰਸ਼ੀਆ ਦੇ ਕਾਫੀ ਲਾਗੇ ਆ, ਇਹ ਅਜ਼ਰਬਾਈਜਾਨ ਤੇ ਜਾਣੀ ਕਿ ਤੁਰਕੀ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਦੇ ਬਹੁਤ ਲੱਗ ਗਿਆ। ਇਸ ਲਈ ਇਰਾਨ ਦਾ ਪ੍ਰੈਜ਼ੀਡੈਂਟ ਅਰਮੀਨੀਆ ਗਿਆ ਭਈ ਤੂੰ ਆਪਣਾ ਜਿਹੜਾ ਏਰੀਆ ਉਹਦੇ ਵਿੱਚ ਇਹਦਾ ਵਿਰੋਧ ਕਰੋ ਕਿ ਜਿਹੜਾ ਇਹ ਬਣਾਉਣ ਦਾ ਰਾਹ ਬਣਾਉਣ ਦਾ ਜਿਹੜਾ ਠੇਕਾ ਹੈ ਕਿਸੇ ਹੋਰ ਕੰਪਨੀ ਨੂੰ ਦਿਓ, ਸਾਡੀ ਕੋਈ ਲੋਕਲ ਅਰਮੀਨੀਆ ਜਾਂ ਅਜ਼ਰਬਾਈਜਾਨ ਦੀ ਜਿਹੜੀ ਕੰਪਨੀ ਆ ਉਹਨੂੰ ਦਿਓ। ਜੇਕਰ ਇਹ ਅਮਰੀਕਾ ਦੀ ਕੰਪਨੀ ਨੂੰ ਦਿੱਤਾ ਹੈ ਤਾਂ ਅਸੀਂ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਰੁਕਾਵਟ ਪਾਵਾਂਗੇ, ਅਸੀਂ ਇੱਥੇ ਹਮਲਾ ਵੀ ਕਰਾਂਗੇ। ਸੋ ਇਸ ਤਰ੍ਹਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਾਹ ਨੂੰ ਲੈ ਕੇ ਅਜ਼ਰਬਾਈਜਾਨ, ਅਰਮੀਨੀਆ, ਇਰਾਨ, ਤੁਰਕੀ ਇਹਨਾਂ ਦੇਸ਼ਾਂ ਦੇ ਵਿੱਚ ਵੀ ਇੱਕ ਜਿਹੜਾ ਨਵਾਂ ਕਲੈਸ਼ ਹੋਣ ਦੀਆਂ ਜਿਹੜੀਆਂ ਸੰਭਾਵਨਾਵਾਂ ਫੇਰ ਬਣ ਰਹੀਆਂ। ਸੋ ਜਿਹੜਾ ਮਿਡਲ ਈਸਟ ਦੇ ਵਿੱਚ ਸ਼ਾਂਤੀ ਮੈਨੂੰ ਲੱਗਦਾ ਇੰਨੀ ਸੌਖੀ ਨਹੀਂ ਗੀ, ਸਾਰਾ ਤੇਲ ਕਾ ਰੌਲਾ ਹੈ ਬਾਬੂ ਭਈਆ। ਸੋ ਇਹ ਜਿਹੜਾ ਤੇਲ ਦਾ ਰੌਲਾ ਹੈ ਨਾ, ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਇਹ ਸਾਰੀ ਆਪਣੀ ਰਿਪੋਰਟ ਸੀਗੀ, ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।